22 ਧਾਰ ਦੇ ਬਾਕੀ ਸਾਰੇ ਰਾਜੇ ਤਿਆਰ ਨੇ ਕਿ ਆਪਾਂ ਹੁਣ ਹਮਲਾ ਕਰੀਏ ਗੁਰੂ ਸਾਹਿਬ ਤੇ, ਪਰ ਭੀਮ ਚੰਦ ਕਹਿੰਦਾ, ਨਹੀਂ, ਮੇਰੇ ਪੁੱਤਰ ਦਾ ਵਿਆਹ ਹੋ ਲੈਣ ਦਿਓ, ਕੋਈ ਬਖੇੜਾ ਨਹੀਂ ਖੜ੍ਹਾ ਕਰਨਾ। ਵਜ਼ੀਰ ਨੂੰ ਪੁੱਛਦਾ, ਵਜ਼ੀਰ ਦੱਸ, ਉੱਥੋਂ ਲੰਘਣ ਦਾ ਕੋਈ ਹੱਲ ਹੈ? ਵਜ਼ੀਰ ਕਹਿੰਦਾ, ਤੁਸੀਂ ਤੇ ਭੁੱਲ ਜਾਓ। ਮਹਾਰਾਜ ਨੇ ਆਖਿਆ ਕਿ ਜੇ ਲੰਘਣਾ ਇੱਥੋਂ ਤੇ ਸਾਰੇ ਜਾਣੇ ਦੋ ਦੋ ਸਿਰ ਲੈ ਕੇ ਆਇਓ, ਇੱਕ ਤੇ ਉਹਨਾਂ ਲਾਹ ਦੇਣਾ। ਕਹਿੰਦਾ ਕਿ ਜੇਕਰ ਲੰਘਣ ਦਾ ਤਰੀਕਾ ਲੱਭਦੇ ਹੋ ਤੇ ਮੈਂ ਇੱਕ ਤੁਹਾਨੂੰ ਦੱਸ ਦਿੰਦਾ ਕਿ ਇੱਕ ਤੇ ਆਪਣੇ ਪੁੱਤਰ ਭਾਵ ਲਾੜੇ ਨੂੰ ਨਾਲ ਚਾਰ ਕੁ ਬੰਦੇ ਭੇਜ ਦਿਓ, ਗੁਰੂ ਸਾਹਿਬ ਨੇ ਕੁਝ ਨਹੀਂ ਕਹਿਣਾ, ਲੰਘਣ ਦੇਣਾ। ਭੀਮ ਚੰਦ ਕਹਿੰਦਾ, ਕਿਤੇ ਮਹਾਰਾਜ ਮੇਰੇ ਪੁੱਤਰ ਨੂੰ ਨਾ ਕੁਝ ਕਹਿਣ। ਵਜ਼ੀਰ ਕਹਿੰਦਾ, ਤੁਸੀਂ ਰਾਜਾ ਜੀ ਫਿਕਰ ਨਾ ਕਰੋ, ਗੁਰੂ ਸਾਹਿਬ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ। ਉਹਨਾਂ ਨੇ ਸਿਰਫ ਉਹਨੂੰ ਰੋਕਣਾ ਹੈ ਜਿਨ੍ਹਾਂ ਨੇ ਮਹਾਰਾਜ ਨੂੰ ਮਾੜਾ ਬੋਲਿਆ। ਭਾਵ ਤੁਸੀਂ ਜੰਗ ਕਰਨ ਦੀ ਗੱਲ ਕਰ ਰਹੇ, ਤੁਹਾਨੂੰ ਰੋਕਣਾ, ਪੁੱਤਰ ਨੂੰ ਕੁਝ ਨਹੀਂ ਕਹਿਣਾ। ਸੋ ਇਸ ਤਰ੍ਹਾਂ ਫਿਰ ਪਿਆਰਿਓ, ਕਹਿੰਦੇ ਨੇ ਘੋੜੇ ਤੋਂ ਉਤਾਰ ਕੇ ਨਾ ਲਾੜੇ ਨੂੰ, ਤੇ ਘੋੜੇ ਦੀ ਜਗ੍ਹਾ, ਅੱਜ ਕੱਲ੍ਹ ਤੇ ਘੋੜੀਆਂ ਚੱਲ ਪਈ ਨਾ, ਘੋੜੀ ਤੇ ਚੜ੍ਹਦਾ ਆ ਬੰਦਾ, ਪਰ ਪਿਆਰਿਓ ਕਹਿੰਦੇ ਨੇ ਉਸ ਸਮੇਂ ਘੋੜਿਆਂ ਤੇ ਸਵਾਰੀ ਹੁੰਦੀ ਸੀ ਤੇ ਘੋੜੇ ਤੋਂ ਉਤਾਰ ਕੇ ਤੇ ਪਾਲਕੀ ਵਿੱਚ ਬਹਾ ਦਿੱਤਾ ਤੇ ਚਾਰ ਕੁ ਬੰਦੇ ਨਾਲ ਵਜ਼ੀਰ ਨੂੰ ਭੇਜ ਦਿੱਤਾ ਕਿ ਮਹਾਰਾਜ ਉੱਥੋਂ ਲੰਘ ਲੈਣ ਦੇਣਗੇ ਇਹਨਾਂ ਨੂੰ ਤੇ ਬਾਕੀ ਦੀ ਬਰਾਤ ਦੂਸਰੇ ਰਸਤੇ ਤੇ ਚੱਲ ਕੇ ਚਲੀ ਜਾਵੇਗੀ। ਪਿਆਰਿਓ, ਕਹਿੰਦੇ ਨੇ ਵੇਖੋ ਇੰਨਾ ਕੁ ਮਹਾਰਾਜ ਦੀ ਇੱਕੋ ਬੜ੍ਹਕ ਨਾਲ ਇੰਨਾ ਕੁ ਡਰ ਪੈ ਗਿਆ ਕਿ 22 ਧਾਰ ਦੇ ਬਾਕੀ ਸਾਰੇ ਰਾਜੇ ਘਬਰਾ ਗਏ, ਡਰ ਗਏ ਹੁਣ ਜੰਗ ਕਰਨ ਤੋਂ। ਅਸਲ ਦੇ ਵਿੱਚ ਇਹ ਮਹਾਰਾਜ ਦਾ ਤੇਜ ਪ੍ਰਤਾਪ ਸੀ, ਪਤਾ ਸੀ ਕਿ ਬੜਾ ਖਿਲਾਰਾ ਪੈ ਜਾਣਾ ਜੰਗ ਹੋਈ ਤੇ। ਸੋ ਅਗਲੀ ਵੀਡੀਓ ਵਿੱਚ ਆਪਾਂ ਵਿਚਾਰਾਂਗੇ ਕਿ ਕਿਵੇਂ ਲੰਘੇ।